ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਪਾਰਟੀ ਵੱਲੋਂ ਹੁਕਮ ਹੋਇਆ, ਉਹ ਸਾਡੇ ਸਿਰ ਮੱਥੇ। ਅੱਗੇ ਅਸੀਂ ਤਿੰਨ ਵਾਰੀ ਕੌਂਸਲਰ ਰਹੇ ਹਾਂ, ਬਹੁਤ ਕੰਮ ਕੀਤਾ ਇਲਾਕੇ ਦਾ, ਹੁਣ ਵੀ ਕਰਾਂਗੇ। ਜੋ ਸਾਡਾ ਫਰਜ਼ ਹੈ, ਉਹ ਅਸੀਂ ਪੂਰਾ ਨਿਭਾਵਾਂਗੇ। ਸਾਡਾ ਜੋ ਗੰਦਾ ਪਾਣੀ ਮਿੱਠੂ ਬਸਤੀ 'ਚ ਆਉਂਦਾ ਹੈ, ਬਿਜਲੀ ਖਰਾਬ, ਤਾਰਾਂ ਖਰਾਬ, ਨਸ਼ੇ ਵਿਕਦੇ ਨੇ, ਉਹ ਅਸੀਂ ਸਾਰੇ ਹੱਲ ਕਰਾਂਗੇ।
ਅੱਛਾ, ਮੈਂ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ, ਕਿਉਂਕਿ ਮਿੱਠੂ ਬਸਤੀ ਦੇ ਵਿੱਚ ਜਾਂ ਫਿਰ ਜੇਕਰ ਵੈਸਟ ਇਲਾਕੇ ਦੀ ਗੱਲ ਕਰੀਏ ਤੇ ਕਾਫੀ ਮੁੱਦੇ ਨੇ, ਮੈਂ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਇਹ ਚੋਣ ਲੜ ਰਹੇ ਹੋ?
ਅਸੀਂ ਸਾਰੇ ਇਲਾਕਿਆਂ ਦੇ ਜਿਹੜੇ ਜਿਹੜੇ ਮਿਲੇ ਨੇ ਸਾਨੂੰ, ਅਸੀਂ ਸਾਰਿਆਂ ਦੇ ਕੰਮ ਕਰਾਂਗੇ। ਜੋ ਸਾਨੂੰ ਸੇਵਾ ਮਿਲੇਗੀ, ਉਹ ਸਾਰੀ ਕਰਾਂਗੇ।
ਆਪਣੀ ਫਾਈਟ ਕਿੰਨਾ ਦੇਖਦੇ ਹੋ? ਕਿਉਂਕਿ ਜੇ ਗੱਲ ਕਰੀਏ ਬਾਕੀ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੈ, ਦਿੱਗਜ ਹੈ।
ਕੋਈ ਨਹੀਂ, ਉਹ ਆਪਣਾ ਅਸੀਂ ਆਪਣੀ ਸੇਵਾ ਕਰਾਂਗੇ, ਅਸੀਂ ਲੋਕਾਂ 'ਚ ਵਿਚਰਾਂਗੇ। ਜਿਹੜੀ ਸਾਨੂੰ ਸੇਵਾ ਮਿਲੀ, ਅਸੀਂ ਪੂਰੀ ਨਿਭਾਵਾਂਗੇ।
ਤੁਹਾਡੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਹੈਗਾ ਉਹ ਵੱਡਾ ਵਿਸ਼ਵਾਸ ਜਿਹੜਾ ਉਹ ਜਤਾਇਆ।
ਹਾਂਜੀ, ਬੀਬੀ ਜਗੀਰ ਕੌਰ, ਸੁਖਬੀਰ ਸਿੰਘ ਬਾਦਲ, ਪਾਰਟੀ ਦੇ ਸਾਰੇ ਨੁਮਾਇੰਦੇ ਇਕੱਠੇ ਸੀ, ਉਹਨਾਂ ਨੇ ਇੱਥੇ ਸਾਨੂੰ ਚੁਣਿਆ।
ਠੀਕ ਹੈ।
ਹਾਂਜੀ।
ਇਹ ਜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤੁਹਾਡੇ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਇੱਕ ਪਾਰਟੀ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਚਾਰ ਜਣੇ ਸ਼ਾਮਲ ਸੀਗੇ ਔਰ ਚੰਗੀ ਘੋਖ ਪੜਤਾਲ ਕਰਕੇ ਉਹਨਾਂ ਕੈਂਡੀਡੇਟ ਦਾ ਨਾਮ ਐਲਾਨਿਆ ਗਿਆ। ਕੌਣ ਹੈਗੇ ਨੇ ਕੈਂਡੀਡੇਟ ਤੇ ਪਿਛੋਕੜ ਉਹਨਾਂ ਦਾ ਕਿਵੇਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਮਹਿਸੂਸ ਕਰਦਾ ਹੈ ਕਿ ਪਾਰਟੀ ਦਾ ਜਿਹੜਾ ਵਰਕਰ ਹੋਵੇ, ਜਿਹਨੇ ਲੰਬਾ ਸਮਾਂ ਸੇਵਾ ਕੀਤੀ ਹੋਵੇ, ਜਿਹੜਾ ਕੁਰਬਾਨੀਆਂ ਦੇ ਨਾਲ ਜੁੜਿਆ ਹੋਵੇ, ਜਿਹਨੇ ਲੋਕਾਂ ਵਿੱਚ ਵਿਚਰ ਕੇ ਆਮ ਲੋਕਾਂ ਵਿੱਚ ਆਪਣੀ ਥਾਂ ਬਣਾਈ ਹੋਵੇ ਅਤੇ ਮਿਹਨਤੀ ਹੋਵੇ, ਡੈਡੀਕੇਟਡ ਹੋਵੇ, ਸ਼ਿੱਦਤ ਨਾਲ ਪਾਰਟੀ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਵੇ, ਉਹਨੂੰ ਮੌਕਾ ਦੇਣਾ ਚਾਹੀਦਾ। ਮੇਰਾ ਖਿਆਲ ਹੈ ਕਿ ਅਸੀਂ ਚਾਰ, ਸਾਡੀ ਜੇ ਡਿਊਟੀ ਲੱਗੀ ਸੀ, ਡਾਕਟਰ ਸੁੱਖੀ ਸਾਹਿਬ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਕੇਪੀ ਸਾਹਿਬ ਅਤੇ ਬਾਕੀ ਸਾਰੀ ਜ਼ਿਲ੍ਹੇ ਦੀ ਜਥੇਬੰਦੀ, ਅਸੀਂ ਸਾਰਿਆਂ ਨੇ 3 ਦਿਨ ਲਗਾਤਾਰ ਮੀਟਿੰਗਾਂ ਵੀ ਕੀਤੀਆਂ, ਅਰਜ਼ੀਆਂ ਲਈਆਂ ਔਰ ਪੂਰੀ ਘੋਖ ਪੜਤਾਲ ਕੀਤੀ ਔਰ ਇੰਟਰਵਿਊਜ਼ ਕੀਤੀ। ਅਸੀਂ ਇਹ ਨਹੀਂ ਵੇਖਿਆ ਕਿ ਕੋਈ ਵੱਡਾ ਅਮੀਰ ਹੋਵੇ, ਕੋਈ ਪੈਸੇ ਵਾਲਾ ਹੋਵੇ, ਕੋਈ ਬਹੁਤ ਵੱਡਾ ਦਿੱਗਜ ਹੋਵੇ। ਅਸੀਂ ਵੀ ਲਿਆ ਸਕਦੇ ਸੀ। ਸਾਡੇ ਕੋਲ ਵੀ ਹੁਣੇ ਕੇਪੀ ਸਾਹਿਬ ਚੋਣ ਲੜ ਕੇ ਹਟੇ ਹੈ, ਸੁੱਖੀ ਸਾਹਿਬ ਸਾਡੇ ਕੋਲ ਸੀਗੇ, ਵੱਡੇ ਹੋਰ ਵੀ ਸਾਡੇ ਸੀਨੀਅਰ ਲੀਡਰ ਹੈਗੇ ਹੈ, ਪਰ ਅਸੀਂ ਇਹ ਸੋਚਿਆ ਕਿ ਅਸੀਂ ਭਾਰਤ ਇਹਦੇ ਵਿੱਚੋਂ, ਵੈਸਟ ਵਿੱਚੋਂ ਅੰਦਰੋਂ ਅਸੀਂ ਕੈਂਡੀਡੇਟ ਲੈਣਾ। ਇਹ ਪਹਿਲੀ ਵਾਰ ਹੈ ਕਿ ਚੋਣ ਜਿਹੜਾ ਹੈ, ਬਾਈ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੋਣ ਲੜ ਰਿਹਾ, ਕਿਉਂਕਿ ਇਹ ਸਦਾ ਬੀਜੇਪੀ ਦੀ ਚੋਣ ਰਹੀ ਹੈ ਸੀਟ। ਅਸੀਂ ਪਹਿਲੀ ਵਾਰੀ ਇੱਥੇ ਤੁਰੇ ਹਾਂ ਅਤੇ ਮੈਂ ਬੇਨਤੀ ਕਰਾਂਗੀ ਸਾਰਿਆਂ ਨੂੰ ਕਿ ਭਾਰਤੀ ਜਨਤਾ ਪਾਰਟੀ ਨਾਲ ਜਿੱਥੇ ਅਸੀਂ ਪਹਿਲਾਂ ਬਹੁਤ ਸੇਵਾ ਕਰਦੇ ਰਹੇ ਹਾਂ, ਅੱਜ ਅਸੀਂ ਇਕੱਲੇ ਤੌਰ ਦੇ ਉੱਤੇ ਆਪਣਾ ਉਮੀਦਵਾਰ ਉਤਾਰਿਆ, ਬੀਬੀ ਸੁਰਜੀਤ ਕੌਰ ਜੀ, ਜਿਹਦੀਆਂ ਸੇਵਾਵਾਂ ਦੇਖੀਆਂ। ਉਹ ਦੋ ਵਾਰ ਆਪ ਕੌਂਸਲਰ ਰਹੇ। ਭਾਵੇਂ ਇੱਕ ਘਰੇਲੂ ਔਰਤ ਹੈ, ਪਰ ਉਹਦੀ ਪਾਰਟੀ ਪ੍ਰਤੀ ਵਫਾਦਾਰੀ ਔਰ ਪਾਰਟੀ ਨਾਲ ਜਿੰਨੀ ਉਹਨੇ ਹਮੇਸ਼ਾ ਘਰ ਘਰ ਵਿੱਚ ਜਾ ਕੇ ਸਮਾਜ ਦੀ ਸੇਵਾ ਕੀਤੀ ਹੈ। ਉਹਨਾਂ ਦੇ ਪਤੀ ਸਰਦਾਰ ਪ੍ਰੀਤਮ ਸਿੰਘ ਜੀ ਸੁਰਗਵਾਸੀ, ਉਹ ਵੀ ਕੌਂਸਲਰ ਰਹੇ ਅਤੇ ਉਹਨਾਂ ਦੀ ਥਾਂ ਹੈ, ਨਾਂ ਹੈ।
ਮਿੱਠੂ ਬਸਤੀ ਦੇ ਵਿੱਚ, ਤੇ ਉੱਥੇ ਥਾਂ ਐਸੀ ਹੈ ਕਿ ਸਾਰੇ ਲੋਕ ਇਹਨਾਂ ਨੂੰ ਜਾਣਦੇ ਆ, ਔਰ ਜਿਸ ਦਾ ਨਾਮ ਵੀ ਵੱਡਾ ਹੋਵੇ, ਨਾਮ ਵੀ ਉੱਚਾ ਹੋਵੇ, ਲੋਕਾਂ 'ਚ ਗੱਲ ਵੀ ਹੋਵੇ। ਅਸੀਂ ਸੋਚਿਆ ਕਿ ਆਮ ਲੋਕਾਂ ਦੇ ਵਿੱਚੋਂ ਜੇ ਅਸੀਂ ਕੈਂਡੀਡੇਟ ਉਤਾਰਾਂਗੇ ਤੇ ਜ਼ਰੂਰ ਕਿਰਪਾ ਹੋਏਗੀ ਕਿ ਲੋਕ ਜਿਹੜੇ ਆ ਪ੍ਰਵਾਨ ਕਰਨਗੇ।
ਤੁਸੀਂ ਕਿੰਨਾ ਕੁ ਸੋਚਦੇ ਹੋ ਕਿ ਕਿੰਨੇ ਕੁ ਲੀਡ ਦੇ ਨਾਲ ਜਿੱਤਣਗੇ? ਤੇ ਮੇਨ ਇੱਕ ਸਵਾਲ ਜ਼ਰੂਰ ਉੱਠਦਾ ਹੈਗਾ ਕਿ ਏਡੇ ਵੱਡੇ ਲੀਡਰ ਜਿਨ੍ਹਾਂ ਕੋਲ ਪੈਸਾ ਹੈ ਅਤੇ ਪਾਵਰ ਵੀ ਹੈ, ਉਹਨਾਂ ਦੇ ਅੱਗੇ ਇਹ ਕਿਵੇਂ ਟਿਕਣਗੇ? ਇਸ ਦਾ ਤੁਸੀਂ ਮਤਲਬ
ਅਸੀਂ ਨਾ ਪੈਸੇ ਦੀ ਗੱਲ ਸੋਚੀ ਹੈ ਜੀ, ਨਾ ਅਸੀਂ ਪਾਵਰ ਦੀ ਸੋਚੀ ਹੈ, ਨਾ ਅਸੀਂ ਕੋਈ ਲੋਕਾਂ ਕੋਲ ਤਸ਼ੱਦਦ ਕਰਕੇ ਵੋਟ ਲੈਣੀ ਹੈ, ਨਾ ਅਸੀਂ ਕੋਈ ਵੋਟ ਪੈਸਾ ਦੇ ਕੇ ਲੈਣੀ ਹੈ, ਨਾ ਅਸੀਂ ਕੋਈ ਨਸ਼ੇ ਦੀ ਵਰਤੋਂ ਕਰਕੇ ਲੈਣੀ ਹੈ। ਅਸੀਂ ਤੇ ਰਿਕੁਐਸਟ ਕਰਾਂਗੇ, ਪਾਰਟੀ ਦਾ ਇਤਿਹਾਸ ਦੱਸਾਂਗੇ, ਪਾਰਟੀ ਵੱਲੋਂ ਪਿਛਲੀਆਂ ਸਰਕਾਰਾਂ 'ਚ ਕੀਤੇ ਕੰਮ ਦੱਸਾਂਗੇ, ਔਰ ਪਾਰਟੀ ਵੱਲੋਂ ਜਾਂ ਸਾਡੀਆਂ ਸਰਕਾਰਾਂ ਵਿੱਚ ਜੋ ਲੋਕਾਂ ਨੂੰ ਰਿਆਇਤਾਂ ਦਿੱਤੀਆਂ ਗਈਆਂ, ਜੋ ਲੋਕਾਂ ਦੀ ਸੇਵਾ ਕੀਤੀ ਗਈ ਹੈ, ਉਹਦੇ ਆਧਾਰ 'ਤੇ ਵੋਟ ਮੰਗਾਂਗੇ। ਔਰ ਬੀਬੀ ਜੀ ਦੀ ਸੇਵਾ ਜਿਹੜੀ ਹੈ, ਬਿਲਕੁਲ ਨਿਸ਼ਕਾਮ ਹੋ ਕੇ ਜਿਹੜੀ ਸੇਵਾ ਕੀਤੀ, ਉਹਦੇ ਆਧਾਰ 'ਤੇ ਕਰਾਂਗੇ। ਵੱਡੇ ਵੱਡੇ ਦਿੱਗਜ ਵੀ ਜਿਹੜੇ ਹੈ, ਉਹ ਵੀ ਡਿੱਗ ਪੈਂਦੇ ਆ ਜਦੋਂ ਉਹਨਾਂ ਦੇ ਅਸੀਂ ਕੰਮਾਂ ਵੱਲ ਦੇਖਦੇ ਹਾਂ। ਜੇ ਦੇਖਿਆ ਜਾਵੇ ਅੱਜ ਵੈਸਟ ਦੇ ਵਿੱਚ ਮੇਰਾ ਖਿਆਲ ਹੈ ਜੇ ਸਭ ਤੋਂ ਵੱਧ ਨਸ਼ਾ ਹੋਏਗਾ ਤੇ ਵੈਸਟ ਹਲਕੇ ਵਿੱਚ ਹੋਏਗਾ। ਤੇ ਇਹ ਦਿੱਗਜ ਉਦੋਂ ਕਦੋਂ ਕਿੱਥੇ ਸੀਗੇ, ਜਿਨ੍ਹਾਂ ਲੋਕਾਂ ਨੇ ਸੇਵਾ ਪਹਿਲਾਂ ਵੀ ਕੀਤੀ ਹੈ ਬਤੌਰ MLA? ਇਹ ਦਿੱਗਜ ਉਦੋਂ ਵੀ ਇੱਥੇ ਸੀ ਜਦੋਂ ਲਾਟਰੀਆਂ ਦਾ ਕੰਮ ਹੁੰਦਾ ਹੈ, ਜਿਹੜੀਆਂ ਕਿ ਲਾਟਰੀਆਂ ਦੇਸ਼ ਦੇ ਵਿੱਚ ਬੰਦ ਹੈ, ਆਨਲਾਈਨ ਲਾਟਰੀ। ਮੇਰਾ ਖਿਆਲ ਹੈ ਕਿ ਜਿਹਨੂੰ ਤੁਸੀਂ ਦਿੱਗਜ ਕਹਿੰਦੇ ਆ, ਉਸ ਹਲਕੇ ਚੋਣ ਲੜ ਰਿਹਾ MLA, ਉਹ ਆਪ ਇਹ ਕੰਮ ਕਰਦੇ ਆ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿੰਨੀ ਉੱਥੇ ਪਾਣੀ ਦੀ ਬੁਰੀ ਦੁਰਦਸ਼ਾ ਹੈ, ਉੱਥੇ ਗੰਦਾ ਪਾਣੀ ਦੀ ਜੋ ਹਾਲਤ ਹੈ, ਮੈਂ ਇਸ ਦਿਨ ਗਈ ਸੀ, ਬਿਜਲੀ ਦਾ ਬੁਰਾ ਹਾਲ ਹੈ, ਜਿਹੜੇ ਹਾਲਾਤ ਨੇ ਲੋਕਾਂ ਦੇ। ਮੈਂ ਮਿੱਠੂ ਬਸਤੀ ਦੇ ਵਿੱਚ, ਬਸਤੀ ਮਿੱਠੂ 'ਚ ਗਈ ਸੀ, ਉਹਨਾਂ ਲੋਕਾਂ ਨੇ ਆਪਣੀ ਫਰਿਆਦ ਕੀਤੀ ਕਿ ਅਸੀਂ ਬਹੁਤ ਔਖੇ ਹਾਂ, ਇਸ ਸਰਕਾਰ ਤੋਂ ਸਾਨੂੰ ਬਚਾਓ ਤੇ ਆਪਣੀ ਸਾਡੀ ਆਵਾਜ਼ ਉਠਾਉਣ ਲਈ ਕੋਈ ਨਾ ਕੋਈ ਅੱਗੇ ਆਓ। ਸੋ ਅਸੀਂ ਉਸ ਗੱਲ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਹਿਮਤੀ ਦੇ ਨਾਲ ਪ੍ਰਧਾਨ ਸਾਹਿਬ ਨੇ ਸਾਡੇ ਕੋਲੋਂ ਰਾਏ ਲਈ ਹੈ, ਅਸੀਂ ਰਾਏ ਦਿੱਤੀ ਹੈ, ਔਰ ਉਹਨਾਂ ਨੇ ਜਦੋਂ ਹਰੀ ਝੰਡੀ ਦਿੱਤੀ ਹੈ ਕਿ ਜੋ ਤੁਸੀਂ ਕੀਤਾ ਸਾਰਿਆਂ ਨੇ ਮੈਨੂੰ ਪ੍ਰਵਾਨ ਹੈ, ਇਸ ਕਰਕੇ ਅਸੀਂ ਇਹਨੂੰ ਬੁਲਾਇਆ।
ਠੀਕ।